ਮੀਰੀ ਪੀਰੀ ਸੇਵਾ ਲਹਿਰ ਦੇ ਪ੍ਰਮੁੱਖ ਅਹ ਔਰ ਇੱਕ ਵੱਡਾ ਅੱਜ ਦੇ ਜੋੜ ਮੇਲੇ ਦਾ ਜੋ ਇੱਕ ਵੱਡਾ ਕ੍ਰੈਡਿਟ, ਵੱਡਾ ਸ਼ੇਅ ਇਹਨਾਂ ਦੇ ਸਿਰ ਤੇ ਜਾਂਦਾ, ਵਧਾਈ ਦੇ ਪਾਤਰ ਵੀ ਨੇ ਵੀਰ ਸਤਨਾਮ ਸਿੰਘ ਜੀ ਖਾਲਸਾ, ਅਹ ਜਿਨ੍ਹਾਂ ਨੇ ਬਾਬਾ ਕੜਾਹਾ ਮੱਲ ਜੀ ਜਿਹਦੇ ਵੰਸ਼ਜ ਉਹਨਾਂ ਨੂੰ ਪ੍ਰੇਰਿਆ ਸਮਾਗਮ ਕਰਾਉਣ ਲਈ, ਉਹਨਾਂ ਨੂੰ ਅੱਗੇ ਲੈ ਕੇ ਆਂਦਾ। ਤਾਂ ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ ਵੀ ਜੀ, ਅਹ ਕੀ ਕਹਿਣਾ ਚਾਹੁੰਦੇ ਹੋ ਇਸ ਸਮਾਗਮ ਤੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਬਾਣੀ ਦਾ ਫਰਮਾਨ ਹੈ, ਬਾਬਾਣੀਆਂ ਕਹਾਣੀਆਂ ਪੁੱਤ ਸਪੁੱਤ ਕਰੇਨ। ਜਦੋਂ ਅਸੀਂ ਆਪਣੇ ਵੱਡਿਆਂ ਦੀਆਂ, ਬਜ਼ੁਰਗਾਂ ਦੀਆਂ ਬਾਤਾਂ ਪਾਉਂਦੇ ਹਾਂ, ਇਤਿਹਾਸ ਨੂੰ ਵਾਚਦੇ ਹਾਂ, ਤਾਂ ਸਤਿਗੁਰੂ ਕਹਿੰਦੇ ਪੁੱਤਰਾਂ ਤੋਂ ਸੁਪੁੱਤਰ ਬਣ ਜਾਈਦਾ। ਸੋ ਸਾਡੇ ਤਾਂ ਵੱਡੇ ਭਾਗ, ਸਾਡੇ ਨਗਰ ਮਹਿਲ ਕਲਾਂ ਵਿਖੇ ਛੇਵੇਂ ਪਾਤਸ਼ਾਹ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਨੇ ਚਰਨ ਪਾਏ ਤੇ ਸਾਡੇ ਨਗਰ ਨੂੰ ਭਾਗਾਂ ਵਾਲਾ, ਕਰਮਾਂ ਵਾਲਾ ਬਣਾਇਆ। ਸਤਿਗੁਰੂ ਜੀ ਅੱਗੇ ਚਲੇ ਗਏ ਸਨ, ਕੋਈ ਆਓ ਭਗਤ ਸੇਵਾ ਨਾ ਹੋਈ, ਤਾਂ ਬਾਬਾ ਕੜਾਹ ਮੱਲ ਜੀ ਜੋ ਕਿ ਸਤਿਗੁਰਾਂ ਨੂੰ ਵਾਪਸ ਲੈ ਕੇ ਆਏ ਤੇ ਨਗਰ ਮਹਿਲ ਕਲਾਂ ਦੇ ਵਿੱਚ, ਜਿੱਥੇ ਆਪਾਂ ਹੁਣ ਗੁਰਦੁਆਰਾ ਗੁਰੂ ਸਾਹਿਬ ਪਾਤਸ਼ਾਹ ਛੇਵੀਂ ਸੁਸ਼ੋਭਿਤ ਹੈ, ਸਤਿਗੁਰਾਂ ਦੀ ਅਥਾਹ ਸੇਵਾ ਕਰੀ, ਨਗਰ ਨੂੰ ਨਾਲ ਲਿਆ ਤੇ ਸਤਿਗੁਰੂ ਵੀ ਬੜੇ ਪ੍ਰਸੰਨ ਹੋਏ ਤੇ ਬੜੇ ਵਰ ਦਿੱਤੇ। ਸੋ ਬਾਬਾ ਕੜਾਹਾ ਮੱਲ ਜੀ ਦੀ ਸੇਵਾ ਨੂੰ ਸਮਰਪਿਤ ਸਤਿਗੁਰਾਂ ਦੇ ਆਉਣ ਦੀ ਖੁਸ਼ੀ ਵਿੱਚ ਸਾਲਾਨਾ ਆਗਮਨ ਪੁਰਬ ਕਈ ਸਾਲਾਂ ਤੋਂ ਲਗਾਤਾਰ ਹਰ ਦਸ ਅਗਸਤ ਨੂੰ ਮਨਾਇਆ ਜਾਂਦਾ ਤੇ ਸਾਨੂੰ ਬਹੁਤ ਸਹਿਯੋਗ, ਬਹੁਤ ਪਿਆਰ ਮਿਲਦਾ। ਅੰਤਰਿਮ ਕਮੇਟੀ ਮੈਂਬਰ ਭਾਈ ਪਰਮਜੀਤ ਸਿੰਘ ਜੀ ਖਾਲਸਾ, ਜੋ ਕਿ ਹਮੇਸ਼ਾ ਸਾਡੇ ਨਾਲ ਖੜਦੇ ਨੇ ਤੇ ਸਾਨੂੰ ਬੜਾ ਉਤਸ਼ਾਹ ਮਿਲਦਾ। ਤੇ ਨਾਲ ਹੀ ਅੱਜ ਪਹੁੰਚੇ ਨੇ ਸਾਡੇ ਵਿਚਕਾਰ ਨਾਥ ਸਿੰਘ ਜੀ ਹਮੀਦੀ, ਸਰਕਲ ਇੰਚਾਰਜ ਮਹਿਲ ਕਲਾਂ, ਤੇ ਬਾਬਾ ਸ਼ੇਰ ਸਿੰਘ ਜੀ, ਜਿਨ੍ਹਾਂ ਨੇ ਬਹੁਤ ਉਦਮ ਕਰਿਆ, ਨਗਰਾਂ ਦੇ ਵਿੱਚ ਜਾ ਜਾ ਕੇ ਗ੍ਰੰਥੀ ਸਿੰਘ ਸਾਹਿਬਾਨਾਂ ਨੂੰ, ਪ੍ਰਧਾਨ ਸਿੰਘ ਸਾਹਿਬਾਨਾਂ ਨੂੰ ਬੇਨਤੀਆਂ ਕਰੀਆਂ ਤੇ ਬਹੁਤ ਵੱਡੀ ਗਿਣਤੀ 'ਚ ਇਲਾਕੇ ਤੋਂ ਵੀ ਸੰਗਤ ਪਹੁੰਚੀ ਆ। ਤੇ ਨਾਲ ਹੀ ਜੋ ਕਥਾਵਾਚਕ, ਪ੍ਰਚਾਰਕ, ਰਾਗੀ ਢਾਡੀ ਆਪਣੇ ਤਖਤ ਗੁਰਦੁਆਰਾ ਟਾਹਲੀਆਂ ਸਾਹਿਬ ਪਾਤਸ਼ਾਹੀ ਦਸਵੀਂ, ਸੋ ਉੱਥੋਂ ਪਹੁੰਚੇ ਨੇ ਤੇ ਬਲਦੇਵ ਸਿੰਘ ਜੀ ਲੌਂਗੋਵਾਲ ਤੋਂ ਪਹੁੰਚੇ ਨੇ। ਸਾਰਿਆਂ ਦਾ ਹੀ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਤੇ ਸਤਿਗੁਰਾਂ ਅੱਗੇ ਬੇਨਤੀ ਕਰਦੇ ਹਾਂ, ਇਸੇ ਤਰ੍ਹਾਂ ਸੰਗਤਾਂ ਏਕਤਾ ਇਤਫਾਕ ਦੇ ਨਾਲ ਇਹ ਸਮਾਗਮ ਕਰਦੀਆਂ ਰਹਿਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।